ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ? ਇੱਥੇ ਟਾਈਮ ਹੋ ਗਿਆ ਜੀ ਸਵੇਰ ਦਾ, ਸਵੇਰ ਦੇ 6:45 ਦਾ ਟਾਈਮ ਹੋਇਆ ਇੱਥੇ। ਤੇ ਪਹਿਲਾਂ ਆਪਾਂ ਮੱਝਾਂ ਦਾ ਸਾਰਾ ਕੰਮ ਕਰਤਾ ਸੀਗਾ, ਧਾਰਾਂ ਡੁੱਕੀ ਕੱਢ ਦਿੰਦੀ, ਨੀਰਾ ਚਾਰਾ ਪਾ ਕੇ ਤੇ ਗੋਹਾ ਡੇਗਤਾ ਸੀਗਾ। ਤੇ ਹੁਣ ਆਪਾਂ ਦੁਬਾਰਾ ਤੋਂ ਆਏ ਆ ਮੱਝਾਂ 'ਚ, ਮੱਝਾਂ ਨਵਾਵਾਂਗੇ ਜੀ। ਤੇ ਇਹਨਾਂ ਨੇ ਦੁਬਾਰਾ ਤੋਂ ਗੋਹਾ ਕਰ ਦਿੱਤਾ। ਆਪਾਂ ਫਟਾਫਟ ਫੌੜੇ ਨਾਲ ਹੀ ਚੱਕ ਦਿੰਦੇ ਹਾਂ ਗੋਹਾ। ਹੁਣ ਆਪਾਂ ਫੌੜੇ ਨਾਲ ਹੀ ਚੱਕਦੇ ਹਾਂ ਜੀ ਗੋਹਾ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਆਪਣੇ ਨਹੁੰ ਖਰਾਬ ਹੋਣ ਲੱਗ ਗਏ, ਇਸ ਕਰਕੇ ਫੌੜੇ ਨਾਲ ਹੀ ਗੋਹਾ ਚੱਕਦੇ ਹਾਂ ਆਪਾਂ। ਤੇ ਫਰਸ਼ ਇਹਨਾਂ ਨਾਲ ਵਧੀਆ ਪੈ ਰਹਿੰਦੇ, ਇੰਨਾ ਖਰਾਬ ਨਹੀਂ ਕਰਦੀਆਂ ਹੁਣ, ਕਿਉਂਕਿ ਨਾਲ ਦੀ ਨਾਲ ਆਪਾਂ ਸਰਦੀ ਹੈ ਹੁਣ ਸੰਭਰਦੇ ਨੇ ਇਹਨਾਂ ਥੱਲੋਂ। ਬਲਦਾ ਗਰਮੀ 'ਚ ਐਂ ਸੀ ਚੱਲ ਵੀ ਬੈਠੇ ਰਹਿੰਦੇ ਨੇ, ਕੋਈ ਚੱਕਰ ਨਹੀਂ ਸੁਣਾਇਆ ਹੁੰਦੇ ਵਿਚਾਰੇ, ਇਹਨਾਂ ਥੱਲੋਂ ਵੀ ਸੁੱਕਾ ਰਵੇ ਹੈ ਨਾ, ਠੰਡ ਹੋਊਗੀ। ਤੇ ਨਾਲ ਦੀ ਨਾਲ ਆਪਾਂ ਬੋਕਰ ਮਾਰੀ ਜਾਂਦੇ ਰਹਿੰਦੇ ਹਾਂ, ਪਿਸ਼ਾਬ ਵਗੈਰਾ ਕੱਢ ਦਿੰਦੇ ਹਾਂ, ਉਹਦੇ ਨਾਲ ਦੀ ਨਾਲ ਸੁੱਕ ਜਾਂਦਾ ਫਿਰ। ਇਹ ਸਾਰਿਆਂ ਝਾਕਣ ਲੱਗ ਰਹੇ ਨੇ ਪਾਣੀ ਨੂੰ ਵਿਚਾਰੀਆਂ, ਇਹਨਾਂ ਨੂੰ ਵੀ ਤੇਹ ਲੱਗ ਜਾਂਦਾ, ਸਵੇਰੇ ਸੰਨੀ ਖਾਂਦੀਆਂ ਨੇਗੀਆਂ। ਇੱਧਰ ਦੇਖੋ ਜੀ ਮੌਸਮ ਠੀਕ ਹੈ ਹੁਣ, ਧੁੰਦ ਵਗੈਰਾ ਨਹੀਂ ਪੈਂਦੀ ਗੀ। ਤੇ ਇੱਥੇ ਅਜੇ ਸੂਰਜ ਵੀ ਨਹੀਂ ਨਿਕਲਿਆ, ਕਿਉਂਕਿ 7 ਵਜੇ ਤੋਂ ਬਾਅਦ ਸੂਰਜ ਨਿਕਲਦਾ, 7 ਕੁ ਵਜੇ ਦਿਨ ਸੂਰਜ ਨਿਕਲਿਆ ਹੁੰਦਾ ਹੈਗਾ। ਇਹਨਾਂ ਨੂੰ ਸੰਨੀ ਕਰਕੇ ਪਾਣੀ ਦੀ ਜ਼ਿਆਦਾ ਉਹ ਕਰਦੇ ਨੇ, ਸਵੇਰੇ ਪਾਣੀ ਇਹ ਪੀ ਲੈਂਦੀਆਂ ਨੇ। ਪਹਿਲਾਂ ਜਦੋਂ ਹਰਾ ਚਾਰਾ ਖਾਇਆ ਕਰਦੀ ਉਦੋਂ ਨਹੀਂ ਪਾਣੀ ਪੀਂਦੀਆਂ ਸੀਗੀਆਂ, ਹੁਣ ਤਾਂ ਸੰਨੀ ਖਾਂਦੇ ਨੇ, ਹੁਣ ਤਾਂ ਪਾਣੀ ਪੀ ਲੈਂਦੀਆਂ ਨੇ ਸਵੇਰੇ ਹੀ ਇਹ। ਤੇ ਇੱਥੇ ਜੀ ਆਪਣੀ ਪੈਪ ਸਹੀ ਨਹੀਂ ਬੰਨੀ ਹੋਈ ਹੈਗੀ, ਪੈਪ ਤਾਰ ਕੇ ਲੈ ਗਏ ਸੀਗੇ ਜੀ ਇਹ ਬਾਹਰ, ਅਤੇ ਸੰਦ ਵਗੈਰਾ ਧੋਤੇ ਸੀਗੇ ਤੇ ਪੈਪ ਊਂ ਟੈਂਪਰੇਰੀ ਜੀ ਬੰਨ ਗਏ ਨੇ। ਅਸਲ ਤਾਂ ਕੋਈ ਬੰਨ ਕੇ ਨਹੀਂ ਜਾਂਦਾ ਜੀ, ਜੇ ਹੁਣ ਬੰਨ ਗਏ ਨੇ ਤਾਂ ਥੋੜ੍ਹੀ ਬਸ ਐਂ ਕੰਮ ਜਿਹਾ ਸਾਰ ਗਏ, ਬਸ ਵੀ ਇੱਕ ਵਾਰੀ ਲਾ ਦਈਏ, ਐ ਨਾ ਕਹਿਣ ਵੀ ਪੈਪ ਤਾਰ ਕੇ ਤਾਂ ਲੈ ਗਏ ਸੀ, ਮੁੜ ਕੇ ਲਾਉਂਦੇ ਹੈ ਨਹੀਂ ਗੇ। ਪਰ ਇਹਨਾਂ ਨੇ ਸਮਾਰ ਕੇ ਨਹੀਂ ਪੈਪ ਚੜਾਈ ਗੀ, ਕਿਉਂਕਿ ਫਿਰ ਨਿਕਲ ਜਾਂਦੇ ਕਈ ਵਾਰ ਵਲ ਪੈ ਜਾਂਦੇ ਮੱਝਾਂ ਨਵਾਉਂਦੇ ਨਵਾਉਂਦੇ, ਤਾਂ ਨਾਲ ਦੀ ਨਾਲ ਹੀ ਪੈਪ ਨਿਕਲ ਜਾਂਦੀ ਹੈ। ਇਹਨਾਂ ਨੇ ਸ਼ਾਇਦ ਮੋਟਰ ਨਹੀਂ ਚਲਾਈ ਸੀਗੀ, ਐਂ ਪੈਪ ਲਾ ਗਏ, ਮੋਟਰ ਚਲਾ ਕੇ ਪੈਪ ਚੜ੍ਹਦੀ ਹੈਗੀ, ਇਸ ਤਰ੍ਹਾਂ ਦਾ ਪੈਪ ਚੜ੍ਹਦੀ ਨਹੀਂ ਜੀ। ਕੁਛ ਤਾਂ ਹੁਣ ਠੰਡ ਹੋ ਰਹੀ ਹੈਗੀ, ਵੈਸੇ ਵੀ ਪੈਪ ਤਾਂ ਚੜ੍ਹਦੀ ਨਹੀਂ ਜੀ, ਮੋਟਰ ਚਲਾ ਕੇ ਚੜ੍ਹਦੀ ਹੈ। ਤੇ ਆਪਾਂ ਸਮਾਰ ਕੇ ਬੰਨ੍ਹ ਦਿੰਦੇ ਹਾਂ ਜੀ। ਹੁਣ ਇਹਨਾਂ ਨੇ ਇੱਕ ਵਾਰੀ ਆਪਦਾ ਧੋ ਲਏ ਜਿਹੜੇ ਸੰਦ ਸੰਦੇਵੇ ਧੋਣੇ ਸੀਗੇ, ਤੇ ਹੁਣ ਤਾਂ ਖੁੱਲਣੀ ਨੀ ਗੀ, ਸਮਾਰ ਕੇ ਬੰਨ੍ਹ ਦਿੰਦੇ ਹਾਂ। ਕਈ ਵਾਰ ਸਾਨੂੰ ਉਧਰ ਸਬਜ਼ੀ ਰਮਾਉਣ ਖਾਤਰ ਵੀ ਲੈ ਕੇ ਜਾਣੀ ਪੈ ਜਾਂਦੀ ਹੈਗੀ। ਪੈਪ ਇੱਕ ਹੋਰ ਲਿਆਵਾਂਗੇ ਜੀ ਆਪਾਂ, ਬਾਹਰ ਇਹ ਲਾ ਦਾਂਗੇ ਪੁਰਾਣੀ, ਕਿਉਂਕਿ ਇਹ ਦੋ ਤਿੰਨ ਥਾਂ ਤੋਂ ਲੀਕ ਹੋ ਰਹੀ ਹੈ, ਤੇ ਆਪਾਂ ਅੰਦਰ ਨਵੀਂ ਪੈਪ ਲਗਾ ਲਾਂਗੇ, ਕਿਉਂਕਿ ਬਾਹਰ ਤਾਂ ਇਹਨੇ ਠੰਡ ਕਰਕੇ ਫੇਰ ਟੁੱਟ ਜਾਣਾ, ਅੰਦਰ ਚੱਲ ਐਂ ਸੰਮੀ ਪਈ ਰਹਿੰਦੀ, 2-3 ਸਾਲ ਕੱਟ ਜਾਂਦੀ ਹੈ। ਬਾਹਰ ਤਾਂ ਹੁਣ ਠੰਡ ਹੋ ਜੂਗੀ, ਢੱਕ ਕੇ ਤਾਂ ਰੱਖਦੇ ਹਾਂ ਜੀ, ਉੱਤੇ ਪੱਲੀ ਵਗੈਰਾ ਗੱਟੇ ਦੇ ਦਿੰਦੇ ਆ, ਪਰ ਫਿਰ ਵੀ ਆਕੜ ਜਾਂਦੀ ਹੈ, ਮਾੜੀ ਜਿਹੀ ਛੇੜਦੇ ਆ ਨਾਲ ਦੀ ਨਾਲ ਹੀ ਇਹ ਟੁੱਟ ਜਾਂਦੀ, ਉਹਦੀ ਪੜਾਕੇ ਮਾਰ ਜਾਂਦੀ ਹੈ।
ਇਹਨਾਂ ਨੂੰ ਛੇਤੀ ਪਾਣੀ ਦੀ ਅੱਚ ਵੀ ਲੱਗ ਰਹੀ ਹੈ ਵੀ ਛੇਤੀ ਪਾਣੀ ਰੱਖ ਦਿਓ, ਛੇਤੀ ਨਮਾ ਦਿਓ। ਨਵਾਉਣਾ ਵੀ ਇਹਨਾਂ ਦੇ ਵੀ ਖੁਰਕ ਹੁੰਦੀ ਹੈ ਜੀ, ਹੁਣ ਮੌਸਮ ਬਦਲ ਰਿਹਾ, ਸਰਦੀ ਆ ਗਈ ਨਾ, ਇਹਨਾਂ ਦੇ ਵੀ ਸਿੰਗਾਂ 'ਚ ਖੁਰਕ, ਪਿੰਡੇ ਦੇ ਖੁਰਕ, ਸਿੰਗ ਵੀ ਆਪਦੇ ਖੂਨ ਕੱਢ ਲੈਂਦੀਆਂ ਨੇਗੀਆਂ ਖੁਰਕ ਕਰ ਕਰਕੇ ਪਿੰਡੇ ਤੇ ਵੀ, ਖੁਰਲੀਆਂ ਨਾਲ ਖੱਸੀ ਜਾਂਦੀ ਰਹਿੰਦੀਆਂ ਨੇ। ਇਸ ਕਰਕੇ ਨਿੱਘੇ ਪਾਣੀ ਨਾਲ ਨਵਾ ਕੇ ਇਹਨਾਂ ਦੇ ਖਰਖਰਾ ਮਾਰ ਦਾਂਗੇ ਜੀ, ਨਾਲੇ ਇਹਨਾਂ ਦੇ ਤੇਲ ਪਾਣੀ ਲਾ ਦਾਂਗੇ। ਇਹਨਾਂ ਦਾ ਵਿਚਾਰਿਆਂ ਦੇ ਖੁਰਕ ਹੋਣੋਂ ਹਟ ਜੂਗੀ, ਆਰਾਮ ਨਾਲ ਬਹਿ ਜਾਂਦੇ ਨੇ ਸਾਰਾ ਦਿਨ, ਨਹੀਂ ਫਿਰ ਤਾਂ ਕੁਸਕਦੀਆਂ ਗੀਆਂ। ਨਵਾ ਤਵਾ ਕੇ ਇਹਨਾਂ ਥੱਲੇ ਗੱਦੇ ਲਾ ਦਾਂਗੇ ਤੇ 3:30 3:45 ਤੱਕ ਫਿਰ ਇਹ ਬੈਠੀਆਂ ਰਹਿਣਗੀਆਂ ਤਾਂ ਆਰਾਮ ਨਾਲ, ਕਿਉਂਕਿ ਅੱਚ ਵੀ ਕਰਦਾ ਜੇ ਪਸ਼ੂ, ਜੇ ਆਪਾਂ ਨਾ ਨਮਾਈਏ ਨਾ, ਇਹਨਾਂ ਨੂੰ ਆਦਤ ਬਣੀ ਹੋਈ ਹੈ ਨਹਾਉਣ ਦੀ, ਤੇ ਫਿਰ ਅੱਚ ਵੀ ਕਰਦੀਆਂ ਨੇਗੇ, ਫਿਰ ਬਹਿੰਦੀਆਂ ਨਹੀਂ ਗੀਆਂ। ਫਿਰ ਜ਼ਿਆਦਾ ਸਰਦ ਠੰਡ ਹੋ ਜਾਂਦੀ, ਫਿਰ ਤਾਂ ਆਪਾਂ ਮਿਸ ਵੀ ਕਰ ਦਿੰਦੇ ਹਾਂ, ਇੱਕ ਦਿਨ ਵਿੱਚ ਦੀ ਵੀ ਤੀਜੇ ਦਿਨ ਨਮਾ ਦਿੰਦੇ ਹਾਂ ਜੋ ਜ਼ਿਆਦਾ ਠੰਡ ਹੋ ਜਾਂਦੀ ਹੈ। ਇਸ ਤਾਂ ਆਪਾਂ ਇਹਨਾਂ ਨੂੰ ਨਮਾ ਹੀ ਦਿੰਦੇ ਹੈਗੇ, ਨਾਲ ਤਾਂ ਇਹ ਪਾਣੀ ਘੱਟ ਵੇਸਟ ਹੁੰਦਾ, ਨਹੀਂ ਫਿਰ ਇਹ ਜ਼ਿਆਦਾ ਲਿਬੜ ਜਾਂਦੇ ਨੇ, ਫਰਸ਼ ਜ਼ਿਆਦਾ ਲਿਬੜ ਜਾਂਦਾ, ਦੁੱਗਣਾ ਤਿੱਗਣਾ ਪਾਣੀ ਲੱਗਦਾ, ਨਾਲੇ ਪਕਾਈ ਜ਼ਿਆਦਾ ਹੁੰਦੀ ਹੈ। ਹੁਣ ਤਾਂ ਬਸ ਜਿਹੜੇ ਪਾਣੀ ਨਾਲ ਆਪਾਂ ਇਹਨਾਂ ਨੂੰ ਨਵਾਵਾਂਗੇ, ਇਸੇ ਪਾਣੀ ਨਾਲ ਹੀ ਫਰਸ਼ ਸਾਫ਼ ਹੋ ਜਾਊਗਾ। ਜੇ ਜੀ ਖੋਲ ਕੇ ਨਵਾਉਣੇ ਆ, ਇਕੱਲੀ ਇਕੱਲੀ ਮੱਝ ਲੈ ਕੇ ਜਾਂਦੇ ਆ, ਵਾਰੀ ਵਾਰੀ ਹੈਂਡਲ ਬੰਦ ਕਰੋ, ਫਿਰ ਉਹ ਟੈਂਕੀ ਭਰ ਕੇ ਡੁੱਲੀ ਜਾਂਦੀ ਹੈ। ਇਸ ਕਰਕੇ ਆਪਾਂ ਤਾਂ ਪਹਿਲੇ ਦਿਨ ਤੋਂ ਹੀ ਜਿਉਂ ਅਸੀਂ ਖੇਤ 'ਚ ਆਏ ਹਾਂ, ਫਰਸ਼ 'ਤੇ ਹੀ ਨਮਾ ਦਿੰਦੇ ਹਾਂ ਫਟਾਫਟ ਇਹਨਾਂ ਨੂੰ, ਤੇ ਇਹ ਉਸੇ ਪਾਣੀ ਨਾਲ ਹੀ ਫਰਸ਼ ਸਾਫ਼ ਹੋ ਜਾਂਦਾ, ਨਾਲੇ ਮੱਝਾਂ ਸਹੀ ਨਹਾ ਲੈਂਦੇ ਨੇ ਇੱਕ ਥਾਂ ਬੰਨੀਆਂ ਹੋਈਆਂ। ਤੇ ਜੇ ਖੋਲ ਕੇ ਉਹ ਇੱਧਰ ਉੱਧਰ ਲੈ ਕੇ ਜਾਂਦੇ, ਫਿਰ ਨਾਲ ਟਾਈਮ ਜ਼ਿਆਦਾ ਵੇਸਟ ਹੁੰਦਾ, ਨਾਲੇ ਪਾਣੀ ਜ਼ਿਆਦਾ ਵੇਸਟ ਹੁੰਦਾ, ਤੇ ਨਾਲੇ ਇਕੱਲੇ ਬੰਦੇ ਤੋਂ ਲੋਟ ਨਹੀਂ ਆਉਂਦੀਆਂ ਗੀਆਂ। ਇੱਥੇ ਚਾਹੇ ਆਪਾਂ ਇਕੱਲਾ ਬੰਦਾ ਵੀ ਨਮਾ ਜੇ, ਜ਼ਿਆਦਾ ਨਾ ਲਿਬੜੀਆਂ ਹੋਣ, ਐਂ ਪਾਣੀ ਮਾਰਨਾ ਹੋਵੇ, ਜਿਵੇਂ ਆਪਾਂ ਗਰਮੀ 'ਚ ਤਾਂ ਜ਼ਿਆਦਾ ਨਮਾਉਂਦੇ ਹਾਂ, ਤਾਂ ਇਕੱਲੇ ਬੰਦੇ ਤੋਂ ਵੀ ਕੰਮ ਠੀਕ ਆ ਜਾਂਦਾ। ਬੰਨੀਆਂ ਹੋਈਆਂ ਆਪੋ ਆਪਦੀ ਥਾਂ 'ਤੇ ਵਧੀਆ ਖੜੀਆਂ ਰਹਿੰਦੀਆਂ ਨੇਗੀਆਂ। ਹੁਣ ਤਾਂ ਜੀ ਠੰਡ ਵੀ ਹੋ ਗਈ, ਕੋਟੀ ਸ਼ਾਲਾਂ ਦਾ ਟਾਈਮ ਆ ਗਿਆ। ਦੁੱਗਣਾ ਕੰਮ ਵੱਧ ਜਾਂਦਾ ਸਰਦੀ 'ਚ। ਗਰਮੀ 'ਚ ਵਧੀਆ ਕਾਟਨ ਦੇ ਸੂਟ ਹੁੰਦੇ ਨੇ, ਦੋ ਤਿੰਨ ਤਿੰਨ ਲਾਏ ਹੁੰਦੇ ਨੇ ਤੇ ਨਾਲ ਦੀ ਨਾਲ ਸੁੱਕ ਜਾਂਦੇ ਨੇ ਇੱਕ ਘੰਟੇ 'ਚ ਹੀ, ਤੇ ਆਪਦਾ ਤੈਅ ਮਾਰ ਕੇ ਰੱਖ ਦਿੰਦੇ ਆ। ਸਰਦੀ 'ਚ ਤਾਂ ਕੱਪੜੇ ਨਹੀਂ ਠੀਕ ਆਉਂਦੇ ਜੀ, ਉਹਨੇ ਲੋਈ ਲਾ ਕੇ ਸਿੱਟਤੀ, ਉਹਨੇ ਕੋਟੀ ਲਾ ਤੇ, ਸ਼ਾਲ ਲਾ ਤੇ, 4 ਦਿਨਾਂ 'ਚ ਫਿਰ ਉਹ ਇੰਨੇ ਧੋਣ ਵਾਲੇ ਹੋ ਜਾਂਦੇ ਨੇ, ਦੋ ਦੋ ਊਂ ਲਾਉਣੇ ਪੈਂਦੇ ਨੇਗੇ। ਤੇ ਇੱਕ ਤਾਂ ਸਰਦੀ 'ਚ ਊਂ ਨਹੀਂ ਕੱਪੜੇ ਧੋਣ ਨੂੰ ਜੀ ਕਰਦਾ, ਉੱਪਰੋਂ ਕੱਪੜੇ ਮੋਟੇ ਹੁੰਦੇ ਨੇ, ਧੋਣੇ ਪੈਂਦੇ ਨੇ, ਫਿਰ ਸੁੱਕਦੇ ਵੀ ਨਹੀਂ ਛੇਤੀ ਛੇਤੀ। ਗਰਮੀ 'ਚ ਆਰਾਮਦਾਰੀ ਹੁੰਦੀ ਹੈ ਤਾਂ। ਜਦੋਂ ਗਰਮੀ ਹੁੰਦੀ ਆਪਾਂ ਕਹਿੰਦੇ ਛੇਤੀ ਸਿਆਲ ਆ, ਜਦੋਂ ਸਿਆਲ ਹੋ ਜਾਂਦਾ ਆਪਾਂ ਕਹਿੰਦੇ ਨੇ ਛੇਤੀ ਗਰਮੀ ਆ ਜੇ, ਆਪਾਂ ਹੀ ਨਹੀਂ ਮਾਣ ਆਉਂਦੇ ਗੇ। ਗਰਮੀ 'ਚ ਆਪਾਂ ਨੂੰ ਸਿਆਲ ਵਧੀਆ ਲੱਗਦਾ, ਸਿਆਲ 'ਚ ਆਪਾਂ ਨੂੰ ਗਰਮੀ ਵਧੀਆ ਲੱਗਦੀ ਹੈ। ਪਰ ਮੌਸਮ ਜਿਹੜਾ ਰੱਬ ਨੇ ਬਣਾਇਆ ਸਹੀ ਬਣਾਇਆ ਆਪਣੇ ਲਈ। ਠੰਡ ਵੀ ਜ਼ਰੂਰੀ ਹੈ, ਗਰਮੀ ਵੀ ਜ਼ਰੂਰੀ ਹੈ। ਵਿਚਾਰੇ ਕਟਰੂ ਤਾਂ ਜਮੀ ਕੁੰਗੜੇ ਖੜੇ ਰਹਿੰਦੇ ਨੇ, ਠੰਡ ਹੋ ਗਈ, ਇਹਨਾਂ ਨੂੰ ਠੰਡ ਲੱਗਣ ਲੱਗ ਗਈ। ਤੇ ਜਦੋਂ ਨਮਾ ਦਾਂਗੇ ਜੀ ਨਿੱਘੇ ਪਾਣੀ ਨਾਲ ਨਾ, ਫਿਰ ਇਹ ਵਧੀਆ ਹੋ ਜਾਂਦੇ ਨੇ। ਉੱਥੇ ਧੁੱਪ 'ਚ ਬੰਨ ਦਾਂਗੇ ਗੇਟ ਕਨੀ ਵਾਲੇ ਪਾਸੇ ਆਪਾਂ ਇਹਨਾਂ ਨੂੰ, ਵਧੀਆ ਸਾਰਾ ਦਿਨ ਬੈਠੇ ਰਹਿੰਦੇ ਨੇ ਆਰਾਮ ਨਾਲ, ਹੱਡ ਪੈਰ ਖੁੱਲ ਜਾਂਦੇ ਨੇ ਨਹਾ ਕੇ ਇਹਨਾਂ ਦੇ।
ਆਪਾਂ ਇੱਥੇ ਖਰਖਰਾ ਜਿਹਾ ਮਾਰ ਦਿੰਦੇ ਹਾਂ, ਲੋਹੇ ਦਾ ਖਰਖਰਾ ਹੈਗਾ, ਉਹਦੇ ਨਾਲ ਵਧੀਆ ਨਾ ਇਹਨਾਂ ਨੇ ਖੁਰਕ ਹੁੰਦੀ ਜਿਹੜੀ ਪਿੰਡੇ ਠੀਕ ਹੋ ਜਾਂਦੀ ਆ। ਹੱਥ ਜਿਹਾ ਸੀਗਾ ਜੀ ਆਪਣੇ ਕੋਲੇ, ਉਹ ਫਟ ਗਿਆ, ਮੁੜ ਕੇ ਆਪਾਂ ਲੈ ਕੇ ਨਹੀਂ ਆਏ ਗੇ ਆਪਣੇ ਤੋਂ। ਇਹਨਾਂ ਦਾ ਲਿਬੜਦੀਆਂ ਤਾਂ ਹੈ ਨਹੀਂ ਜੀ, ਕਿਉਂਕਿ ਨਾਲ ਦੀ ਨਾਲ ਗੋਹਾ ਟਾਲ ਦਿੰਦੇ, ਨਾਲ ਦੀ ਨਾਲ ਆਪਾਂ ਇਹਨਾਂ ਦਾ ਪਿਸ਼ਾਬ ਨਾਲ ਦੀ ਨਾਲ ਹੀ ਕੱਢੀ ਜਾਂਦੇ ਰਹਿੰਦੇ ਆ, ਤਾਂ ਹੀ ਫਰਸ਼ ਨਹੀਂ ਜ਼ਿਆਦਾ ਗੰਦਾ ਹੁੰਦਾ। ਤੇ ਇਹ ਮੱਝ ਜੀ ਆਪਣੀ ਦੁਬਾਰਾ ਤੋਂ ਬੋਲ ਪਈ, ਸਵਾ ਮਹੀਨਾ ਹੋ ਗਿਆ ਸੀ ਜੀ ਇਸ ਨੂੰ, ਤੇ ਦੁਬਾਰਾ ਤੋਂ ਬੋਲ ਪਈ ਇਹ, ਤੇ ਇੰਨਾ ਮਨ ਖਰਾਬ ਹੋਇਆ, ਐ ਟੈਨਸ਼ਨ ਜੀ ਨਿਬੜ ਰਹੀ ਸੀਗੀ ਵੀ ਤਿੰਨ ਮੱਝਾਂ ਚੱਲ ਆਪਣੀਆਂ ਨਾ ਹੋ ਗਈਆਂ ਹਨਾ, ਇੱਕ ਰਹਿ ਗਈ ਪਹਿਲਾਂ ਝੋਟੀ, ਚੱਲ ਉਸ ਨੂੰ ਤਾਂ ਕੁਛ ਨਹੀਂ ਸੀਗਾ, ਇੰਨੇ ਹੋ ਜਾਂਦੀ। 3 ਕੁ ਮਹੀਨੇ ਹੋਏ ਨੇ ਸੂਈ ਨੂੰ, ਚੱਲ ਉਹਦਾ ਵੀ ਟਾਈਮ ਹੀ ਸੀ ਹੁਣ ਤਾਂ। ਤੇ ਪਰ ਇਹਦੀ ਟੈਨਸ਼ਨ ਜ਼ਿਆਦਾ ਸੀ, ਪਿਛਲੀ ਵਾਰ ਵੀ ਤਿੰਨ ਚਾਰ ਵਾਰੀ 'ਚ ਰਹੀ ਸੀਗੀ, ਉਹੀ ਕੰਮ ਇਸ ਵਾਰ ਕਰਤਾ ਇਹਨੇ ਤੇ ਦੁਬਾਰਾ ਤੋਂ ਬੋਲ ਪਈ ਇਹ। ਦੇਖੋ ਜੀ, ਪਿਛਲੀ ਵਾਰ ਵਾਂਗੂ ਹੀ ਨਾ ਕਰੇ ਕਿਤੇ। ਚੱਲ ਇੰਨਾ ਸ਼ੁਕਰ ਹੈ ਸਵਾ ਮਹੀਨੇ ਤੋਂ ਬੋਲ ਪਈ, ਨਹੀਂ ਤਾਂ ਪਿਛਲੀ ਵਾਰ ਇਹ 4 ਮਹੀਨਿਆਂ ਤੋਂ ਬੋਲੀ ਸੀ। ਸਾਨੂੰ ਤਾਂ ਐਂ ਸੀ ਵੀ ਰਹਿ ਗਈ, ਚੱਲ ਸਿਆਣੀ ਮੈਂਸ ਹੈ, ਪਰ 4 ਮਹੀਨਿਆਂ ਤੋਂ ਬੋਲੀ ਸੀਗੀ ਇਹ, ਫਿਰ ਵੀ ਦੋ ਤਿੰਨ ਵਾਰੀ 'ਚ ਰਹੀ ਸੀ। ਪਤਾ ਨਹੀਂ ਜੀ ਕੀ ਹੋ ਗਿਆ ਇਹਨੂੰ ਸਾਡੇ ਘਰੀਂ ਆ ਕੇ। ਤੇ ਇੱਥੇ ਆਪਾਂ ਬਸ ਮੱਝਾਂ ਨਵ੍ਹਾ ਕੇ ਪਾਣੀ ਕੱਢਤਾ ਸੀ ਇਹਨਾਂ ਥੱਲੋਂ, ਕਿਉਂਕਿ ਫਰਸ਼ ਆਪਣਾ ਨੀਵਾਂ ਹੋ ਰਿਹਾ ਕਿਤੇ ਕਿਤੇ। 10 ਸਾਲ ਹੋ ਗਏ ਜੀ ਲਾਏ ਨੂੰ, ਟੋਏ ਪੈ ਰਹੇ ਨੇਗੇ। ਹੁਣ ਦੁਬਾਰਾ ਤੋਂ ਫਰਸ਼ ਲਵਾਵਾਂਗੇ ਆਪਾਂ। ਮਿਸਤਰੀ ਨੂੰ ਪੁੱਛ ਲਿਆ, ਉਹਨਾਂ ਨੇ ਕਿਹਾ ਦੱਸ ਦਿਓ ਵੀ ਜਦੋਂ ਲਵਾਉਣਾ ਹੋਇਆ ਵੀ ਮੈਨੂੰ ਦੱਸ ਦਿਓ, ਤੇ ਫਰਸ਼ ਆਪਾਂ ਦੁਬਾਰਾ ਤੋਂ ਲਵਾਵਾਂਗੇ, ਕਿਉਂਕਿ ਇੰਨਾ ਪਾਣੀ ਕੱਢਣਾ ਸਾਨੂੰ ਵੀ ਔਖਾ ਹੈ ਜੀ, ਢੂਈਆਂ ਰਹਿ ਜਾਂਦੀਆਂ ਨੇਗੀਆਂ ਪਾਣੀ ਕੱਢਦੇ ਹੋਏ, ਟੋਇਆਂ 'ਚ ਉੱਥੇ ਖੜ੍ਹ ਜਾਂਦਾ ਪਾਣੀ। ਇੱਥੇ ਆਪਾਂ ਜੀ ਇਹਨਾਂ ਨੇ ਲਾ ਦਿੰਦੇ ਹਾਂ ਤੇਲ, ਰੋਜ਼ ਆਪਾਂ ਇੱਕ ਕੌਲੀ ਤੇਲ ਦੀ ਲਾ ਦਿੰਦੇ ਹਾਂ ਜੀ ਇਹਨਾਂ ਦੇ। ਇੱਕ ਘਾਣੀ ਸਪੈਸ਼ਲ ਹੁਣ ਸਰਦੀ ਸਰਦੀ ਇਹਨਾਂ ਖਾਤਰ ਹੀ ਰੱਖਣੀ ਪਊਗੀ। ਸਰਦੀ 'ਚ ਹੋਵੇ ਚਾਹੇ ਗਰਮੀ ਹੋਵੇ, ਮੱਝਾਂ ਲਈ ਤਾਂ ਸਰੋਂ ਦਾ ਤੇਲ ਵਰਦਾਨ ਹੁੰਦਾ ਹੈ ਜੀ। ਇਹਨਾਂ ਦੇ ਪਿੰਡੇ 'ਤੇ ਲਗਾਉਣਾ ਜਾਂ ਇਹਨਾਂ ਨੂੰ ਖਵਾਉਣਾ, ਸਰੋਂ ਦਾ ਤੇਲ ਬਹੁਤ ਵਧੀਆ ਚੀਜ਼ ਹੈ ਇਹਨਾਂ ਲਈ। ਸਿੰਗਾਂ 'ਚ ਆਪਾਂ ਹੁਣ ਸਰਦੀ ਸਰਦੀ ਸਰੋਂ ਦਾ ਤੇਲ ਇਹਨਾਂ ਦੇ ਲਾਈ ਓ ਜਾਵਾਂਗੇ। ਕਈ ਕਾਲਾ ਤੇਲ ਵੀ ਲਗਾ ਦਿੰਦੇ ਨੇ, ਕਾਲਾ ਤੇਲ ਜੇ ਇੱਕ ਦੋ ਵਾਰੀ ਲਗਾਇਆ ਫਿਰ ਉਹ ਨਾ ਕੱਪੜੇ ਖਰਾਬ ਕਰ ਦਿੰਦੇ ਨੇ ਖੋਲ੍ਹਣ ਵੇਲੇ, ਇਸ ਕਰਕੇ ਆਪਾਂ ਜ਼ਿਆਦਾ ਸਰੋਂ ਦਾ ਤੇਲ ਹੀ ਲਾਉਂਦੇ ਹਾਂ ਇਹਨਾਂ ਦੇ। ਤੇ ਕਾਲਾ ਤੇਲ ਵੈਸੇ ਲਗਾ ਦਿੰਦੇ ਕਿ ਜ਼ਖਮ ਵਗੈਰਾ ਹੋ ਜਾਂਦੇ ਨਾ, ਉਸ 'ਤੇ ਤਾਂ ਆਪਾਂ ਲਾ ਦਿੰਦੇ ਹੈਗੇ। ਤੇ ਸਿੰਗਾਂ 'ਤੇ ਜੇ ਲਾਉਂਦੇ ਹੈਗੇ ਫਿਰ ਜਦੋਂ ਆਪ ਖੋਲ੍ਹਦੇ ਆ ਨਾਲ ਲੱਗਦੀਆਂ ਨੇਗੀਆਂ, ਉਹਦੀ ਸਾਰੇ ਕੱਪੜੇ ਖਰਾਬ ਕਰ ਦਿੰਦੀਆਂ ਨੇ। ਮੱਖੀਆਂ ਤਾਂ ਹੁਣ ਘੱਟ ਗਈਆਂ ਜੀ, ਇੱਕ ਦੋ ਵਾਰੀ ਆਪਾਂ ਬਸ ਸਾਬਣ ਲਾਤੀ ਸੀ ਇਹਨਾਂ ਦੇ। ਸਾਬਣ ਇਸ ਵਾਰ ਆਪਾਂ ਵਧੀਆ ਮਿਲ ਗਈ ਸੀ ਜਾਖਲ ਤੋਂ, ਤੇ ਪਹਿਲਾਂ ਵਾਲੀ ਸਾਬਣ ਸਾਨੂੰ ਤੀਜੇ ਦਿਨ ਹੀ ਲਾਉਣੀ ਪੈਂਦੀ ਸੀ, ਹੁਣ ਤਾਂ ਇੱਕ ਵਾਰੀ ਲਾ ਕੇ ਨਾ ਹੁਣ 8-10 ਦਿਨ ਕੋਈ ਮੱਖੀ ਨਹੀਂ ਆਈ ਜੀ ਇਹਨਾਂ ਤੇ, ਵਧੀਆ ਆਰਾਮਦਾਰੀ ਨਾਲ ਖੜੀਆਂ ਨੇ। ਹੁਣ ਤਾਂ ਮੱਖੀਆਂ ਵੈਸੇ ਹੀ ਘੱਟ ਗਈਆਂ ਠੰਡ ਕਰਕੇ, ਤੇ ਹੁਣ ਇਹਨਾਂ ਤੇ ਕੋਈ ਮੱਖੀ ਨਹੀਂ ਲੱਗਦੀ। ਨਹੀਂ ਪਹਿਲਾਂ ਤਾਂ ਜ਼ਖਮ ਕਰਤੇ ਸੀਗੇ ਮੱਖੀਆਂ ਨੇ, ਕਿੰਨੇ ਕੁਛ ਲਾਈ ਜਾਂਦੇ, ਹਟਦੀਆਂ ਨਹੀਂ ਸੀਗੀਆਂ ਮੱਖੀਆਂ, ਪਤਾ ਨਹੀਂ ਕਿਹੋ ਜਿਹੀਆਂ ਨੇਗੀਆਂ।
ਇਹਨਾਂ ਨੂੰ ਐ ਪਤਾ ਨੀ ਸਾਡੇ ਖਾਣ ਨੂੰ ਹੈ ਕੁਛ, ਹੱਥ 'ਚ ਸਾਰਾ ਦਿਨ ਇਹਨਾਂ ਨੂੰ ਖਾਣ ਦੀ ਝਾਕ ਰਹਿੰਦੀ ਹੈ ਵੀ ਸਾਡੇ ਖਾਣ ਨੂੰ ਕੁਛ ਆ ਗਿਆ। ਸਰੋਂ ਦਾ ਤੇਲ ਤਾਂ ਜ਼ਰੂਰ ਲਾਇਆ ਕਰੋ ਮੱਝਾਂ ਦੇ ਨਮਾ ਕੇ, ਤੇ ਜਾਂ ਵੈਸੇ ਵੀ ਨਹੀਂ ਨਮਾਈ ਜਾਂਦੇ ਸਿੰਗਾਂ 'ਚ ਤਾਂ ਸਰੋਂ ਦਾ ਤੇਲ ਲਾਉਣਾ ਚਾਹੀਦਾ, ਕਿਉਂਕਿ ਬਹੁਤ ਖੁਸ਼ਕੀ ਹੋ ਜਾਂਦੀ ਇਹਨਾਂ ਦੇ ਸਿੰਗਾਂ 'ਚ ਵੀ। ਤੇ ਫਿਰ ਇਹ ਵੀ ਵਿਚਾਰੇ ਖੁਰਕ ਕਰਦੀਆਂ ਨੇ, ਤੰਗ ਹੁੰਦੀਆਂ ਨੇਗੀਆਂ। ਆਪਾਂ ਘੋਲ ਕਰ ਜਾਂਦੇ ਹਾਂ ਜੀ। ਸਰੋਂ ਦਾ ਤੇਲ ਤਾਂ ਇਹਨਾਂ ਦੇ ਸਿੰਗਾਂ 'ਚ ਆਪਾਂ ਨੂੰ ਰੋਜ਼ ਵਾਂਗੂ ਲਾਉਣਾ ਚਾਹੀਦਾ। ਇਹਨਾਂ ਦਾ ਸਿੰਗ ਸੋਹਣੇ ਪਏ ਰਹਿੰਦੇ ਨੇ, ਸੋਹਣਾ ਲੱਗਦਾ ਪਸ਼ੂ, ਨਾਲੇ ਖੁਰਕ ਨਹੀਂ ਹੁੰਦੀ ਜੀ ਇਹਨਾਂ ਦੇ। ਇੱਥੇ ਮੱਝਾਂ ਨੂੰ ਧੁੱਪ ਨਿਕਲਿਆ, ਦੇਖੋ ਹੁਣ ਪਤਾ ਲੱਗਦਾ ਨਾ ਸੂਰਜ ਨਿਕਲਿਆ ਆ ਤੇ ਧੁੱਪ ਆ ਗਈ। ਇਹਨਾਂ ਦੇ ਵੀ ਨਿੱਕੇ ਨਿੱਕੇ ਸਿੰਗ ਨੇ ਵਿਚਾਰਿਆਂ ਦੇ, ਇਹਨਾਂ ਦੇ ਵੀ ਲਾ ਦਿੰਦੇ ਹੈਗੇ। ਇਹ ਵੀ ਖੁਰਾਂ ਨਾਲ ਖੁਰਕ ਕਰਦੇ ਰਹਿੰਦੇ ਨੇ ਸਿੰਗ 'ਚ, ਇਹਨਾਂ ਦੇ ਵੀ ਖੁਰਕ ਹੁੰਦੀ ਹੈ ਜੀ। ਆਪਣੇ ਕੱਟੀਆਂ ਦੇ ਨਾ, ਕਟਰੂਆਂ ਦੇ ਹੋਣੀ ਜਾਂਦਾ ਪਿੰਡਾ ਜਾਂ ਖਰਾਬ, ਸਰਦੀ ਆਉਂਦੀ ਹੈਗੀ, ਸ਼ਿਕਰੀ ਜੀ ਬਣ ਜਾਂਦੀ ਹੈ, ਤਾਂ ਉਹ ਵੀ ਠੀਕ ਹੋ ਜਾਂਦੇ। ਲੱਸੀ 'ਚ ਤੇਲ ਪਾ ਕੇ ਜੇ ਨਮਾ ਦਈਏ ਆਪਾਂ ਤਾਂ ਨਾਲ ਦੀ ਨਾਲ ਸਾਰਾ ਪਿੰਡਾ ਇਹਨਾਂ ਦਾ ਕੂਲਾ ਕੂਲਾ ਹੋ ਜਾਂਦਾ ਹੈਗਾ। ਆਪਣੀ ਆਹ ਜਿਹੜੀ ਕੱਟੀ ਦੇ ਤੇਲ ਨਾਲ ਲੱਗ ਰਿਹਾ, ਇਹਦੇ ਹੋ ਰਹੀ ਸੀ ਖੁਸ਼ਕੀ ਜੀ, ਉਹ ਤਾਂ ਸਹੀ ਪਈ ਹੈ, ਇਹਦੇ ਸ਼ਿਕਰੀ ਜੀ ਬਣ ਰਹੀ ਸੀਗੀ। ਇਹ ਵਿਚਾਰੀ ਬੌਂਦਲੀ ਜੀ ਹੈ, ਇਹਨੂੰ ਦੁੱਧ ਘੱਟ ਹੀ ਮਿਲਿਆ। ਇੱਥੇ ਜੀ ਆਰਾਮ ਨਾਲ ਬੈਠ ਗਈਆਂ। ਇੱਥੇ ਟਾਈਮ ਹੋ ਗਏ 10 ਕੁ ਵਜੇ ਦਾ। ਆਪਾਂ ਗੱਦੇ ਲਾਤੇ ਸੀ ਇਹਨਾਂ ਥੱਲੇ, ਤੇ ਤਾਂ ਗੱਦੇ ਲਾਉਣ ਸਾਰ ਨਾਲ ਦੀ ਨਾਲ ਹੀ ਬੈਠ ਜਾਂਦੀਆਂ ਨੇਗੀਆਂ। ਇੱਧਰ ਇਹ ਸਾਰੇ ਬੈਠੇ ਨੇ ਆਰਾਮ ਨਾਲ, ਧੁੱਪ ਆ ਰਹੀ ਹੈ ਕੱਟੀ ਨੂੰ ਤਾਂ ਵਧੀਆ, ਆਰਾਮ ਨਾਲ ਲਿਟੀ ਪਈ ਹੈ। ਇਹਨਾਂ ਥੱਲੇ ਵੀ ਸਾਫ਼ ਸਫਾਈ ਬਹੁਤ ਜ਼ਰੂਰੀ ਹੈ ਜੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਨਾਲ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.